ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਸੋ ਪੰਜਾਬੀਓ, ਤੁਹਾਡੀ ਜਿਹੜੀ ਅਰਦਾਸ ਹੈ ਉਹਨੂੰ ਬੂਰ ਪਿਆ ਆ। ਉਸ ਵਾਹਿਗੁਰੂ ਨੇ, ਉਸ ਪਰਮਾਤਮਾ ਨੇ, ਉਸ ਅੱਲਾ ਨੇ, ਉਸ ਰਾਮ ਨੇ ਸਾਰੇ ਪੰਜਾਬ ਦੀ ਜਿਹੜੀ ਦੁਆ ਆ ਉਹ ਕਬੂਲ ਕੀਤੀ ਆ, ਉਹ ਅਰਦਾਸ ਸਿਰੇ ਚੜ੍ਹੀ ਆ। ਦੋਨਾਂ ਮੁਲਕਾਂ ਦੇ ਵਿੱਚ ਅੱਜ ਸੀਜ਼ਫਾਇਰ ਹੋਇਆ, ਸਮਝੌਤਾ ਹੋਇਆ ਜੀ। ਕੋਈ ਵੀ ਅਟੈਕ ਨਾ ਤਾਂ ਇੰਡੀਆ ਵਾਲੇ ਪਾਕਿਸਤਾਨ ਤੇ ਕਰਨਗੇ, ਨਾ ਤਾਂ ਪਾਕਿਸਤਾਨ ਵਾਲੇ ਇੰਡੀਆ ਤੇ ਕਰਨਗੇ। ਤੇ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਅਲਰਟ ਕੀਤੇ ਹੋਏ ਸੀਗੇ ਜਾਂ ਬਲੈਕ ਆਊਟ ਹੁੰਦੇ ਸੀ, ਅੱਜ ਤੋਂ ਉਹ ਐਡਵਾਈਜ਼ਰੀ ਜਾਰੀ ਹੋ ਗਈ ਹੈ ਜੀ। ਬਿਲਕੁਲ ਨਾਰਮਲ ਦੀ ਤਰ੍ਹਾਂ ਤੁਸੀਂ ਰਹੋਗੇ, ਕੋਈ ਲਾਈਟ ਨਹੀਂ ਬੰਦ ਕਰਨੀ ਹੈਗੀ, ਕਿਉਂਕਿ ਸਵੇਰ ਦੇ ਮੈਨੂੰ ਵੀ ਬਹੁਤ ਸਾਰੇ ਫੋਨ ਆ ਰਹੇ ਸੀ ਕੱਲ੍ਹ ਵੀ ਕਿ ਸਾਡੀਆਂ ਆਟੋਮੈਟਿਕ ਲਾਈਟਾਂ ਆ, ਕੈਮਰੇ ਦੀਆਂ ਲਾਈਟਾਂ ਆ। ਸੋ ਬੇਫਿਕਰ ਹੋ ਕੇ ਸੋਵੋ, ਉਸ ਪਰਮਾਤਮਾ ਦਾ ਸ਼ੁਕਰ ਕਰੋ ਕਿ ਆਪਾਂ ਇੰਨੇ ਦਿਨ ਤੋਂ ਅਰਦਾਸਾਂ ਕਰ ਰਹੇ ਹਾਂ। ਜਿਹੜੇ ਪਿਛਲੇ 4-5 ਦਿਨ ਲੰਘੇ ਆ, ਸਾਰੇ ਸਾਹ ਸੁੱਕੇ ਹੋਏ ਸੀ ਕਿ ਅੱਜ ਦੀ ਰਾਤ ਸਾਡਾ ਘਰ, ਸਾਡਾ ਪਿੰਡ, ਸਾਡਾ ਸ਼ਹਿਰ, ਉਹਦੇ ਵਿੱਚ ਕੀ ਅਣਹੋਣੀ ਘਟਨਾ ਹੋ ਜਾਣੀ ਆ। ਸੋ ਇਹੋ ਜਿਹਾ ਕੁਛ ਨਹੀਂ ਹੋਇਆ। ਸੋ ਫੇਰ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਆ ਕਿ ਮਹਾਰਾਜ ਨੇ ਸਾਡੀ ਲਾਗੇ ਹੋ ਕੇ ਸੁਣੀ ਆ। ਦੋਨਾਂ ਪਾਸੇ ਜਿਹੜੇ ਇਨਸਾਨ, ਆਮ ਇਨਸਾਨ ਆ, ਜਿਨ੍ਹਾਂ ਦਾ ਅੱਤਵਾਦ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹੀ ਮਰਨੇ ਸੀ। ਕਿਉਂਕਿ ਜਦੋਂ ਅੱਜ ਅਸੀਂ ਬਲੈਕ ਆਊਟ ਦੀ ਗੱਲ ਕਰਦੇ ਆ ਜਾਂ ਦੁਕਾਨਾਂ, ਅੱਜ ਪੂਰਾ ਕੈਂਟ ਬੰਦ ਸੀਗਾ, ਸਾਰੇ ਕਾਰੋਬਾਰਾਂ ਤੇ ਉਹਦਾ ਅਸਰ ਪੈਂਦਾ ਆ। ਜਿਹੜੇ ਇਨਸਾਨ ਨੇ ਰੋਜ਼ ਕਮਾ ਕੇ ਸ਼ਾਮ ਨੂੰ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਜਾ ਕੇ ਰੋਟੀ ਖਿਲਾਉਣੀ ਆ, ਸਭ ਤੋਂ ਵੱਡਾ ਜਿਹੜਾ ਹੈ ਨਾ ਔਖਾ ਕੰਮ ਉਹਦੇ ਲਈ ਹੋ ਜਾਂਦਾ ਆ, ਜਿਹਨੇ ਰੋਜ਼ ਉਹੀ 200, 400, 500 ਰੁਪਈਆ ਕਮਾਉਣਾ ਤੇ ਘਰ ਦੇ ਸਾਰੇ ਖਰਚੇ ਚਲਾਉਣੇ ਆ। ਜਿਹੜੇ ਤਾਂ ਅਮੀਰ ਲੋਕ ਆ, ਜਿਨ੍ਹਾਂ ਕੋਲ ਪੈਸਾ ਜਮ੍ਹਾਂ ਆ, ਉਹ ਸਮਾਂ ਕੱਢ ਲੈਂਦੇ ਆ। ਪਰ ਇਸ ਲਈ ਬਾਰ-ਬਾਰ ਸ਼ੁਕਰ ਕਰਦੇ ਆ, ਸ਼ੁਕਰਾਨਾ ਕਰਿਓ ਉਸ ਮਹਾਰਾਜ ਦਾ ਕਿ ਅੱਜ ਤੋਂ ਸੁਖਾਲੀ ਜ਼ਿੰਦਗੀ ਸ਼ੁਰੂ ਹੋ ਰਹੀ ਆ। ਜਿਹੜੇ ਜਿਹੜੇ ਕਾਰੋਬਾਰ ਠੱਪ ਹੋਏ ਸੀਗੇ, ਉਹ ਕੱਲ੍ਹ ਤੋਂ ਫੇਰ ਤੋਂ ਲੀਹ ਤੇ ਆਉਣ। ਕੱਲ੍ਹ ਐਤਵਾਰ ਆ ਜੀ, ਗੁਰੂ ਘਰ ਜਾਓ, ਮਹਾਰਾਜ ਅੱਗੇ, ਆਪਣੇ ਮੰਦਿਰ ਜਾਓ, ਮਸਜਿਦ ਜਾਓ, ਜਿਹਨੂੰ ਵੀ ਤੁਸੀਂ ਰੱਬ ਨੂੰ ਮੰਨਦੇ ਹੋ, ਉਸ ਘਰ ਜਾ ਕੇ ਸ਼ੁਕਰਾਨਾ ਕਰਕੇ ਆਓ, ਆਪਣੇ ਘਰਦਿਆਂ ਦੇ ਨਾਲ ਸੋਹਣਾ ਸਮਾਂ ਬਤੀਤ ਕਰੋ। ਐਤਵਾਰ ਨੂੰ ਸੋਮਵਾਰ ਤੋਂ ਆਪਣੇ ਆਪਣੇ ਕੰਮਾਂ ਤੇ ਸੋਹਣੀ ਤਰ੍ਹਾਂ ਆਪਣੇ ਜਿਹੜੇ ਰੋਜ਼ਮਰਰਾ ਦੇ ਕੰਮ ਸੀਗੇ, ਉਸ ਮਹਾਰਾਜ ਦਾ ਨਾਮ ਲੈ ਕੇ ਉਹ ਸ਼ੁਰੂ ਕਰੋ। ਤੇ ਫੇਰ ਸਾਰਿਆਂ ਨੂੰ ਵਧਾਈ ਆ, ਪੂਰੇ ਪੰਜਾਬ ਵਾਲਿਆਂ ਨੂੰ, ਪੂਰੇ ਪਾਕਿਸਤਾਨ ਵਾਲਿਆਂ ਨੂੰ, ਕਿ ਬਾਈ ਆਮ ਲੋਕਾਂ ਦੀ ਜ਼ਿੰਦਗੀ ਬਚ ਗਈ। ਤੇ ਮੈਂ ਇਹੀ ਕਹਿ ਸਕਦਾ, ਇਹ ਤੋਂ ਵੱਧ ਲਫ਼ਜ਼ ਹੈ ਨਹੀਂ ਮੇਰੇ ਕੋਲ, ਮੈਂ ਹੋਰ ਪਰਮਾਤਮਾ ਦਾ ਸ਼ੁਕਰਾਨਾ ਕਿੱਦਾਂ ਕਰਾਂ। ਉਸ ਵਾਹਿਗੁਰੂ ਨੇ ਸਾਡੀ ਲਾਗੇ ਹੋ ਕੇ ਸੁਣੀ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ। ਮੈਂ ਫੇਰ ਕਹਿਣਾ ਆ, ਜਿੱਥੇ ਵੀ ਤੁਸੀਂ ਜਿਸ ਵੀ ਗੁਰੂ ਪੀਰ ਨੂੰ ਮੰਨਦੇ ਆ, ਉਹਦੇ ਅੱਗੇ ਜਾ ਕੇ ਜ਼ਰੂਰ ਧੰਨਵਾਦ ਕਰਕੇ ਆਈਓ, ਕਿਉਂਕਿ ਆਪਾਂ ਸਾਰੇ ਕਹਿੰਦੇ ਨੇ ਗੋਡ is one, ਪਰ ਧਰਮ ਦੇ ਨਾਂ ਤੇ ਸਭ ਤੋਂ ਵੱਧ ਲੜਾਈਆਂ ਹੁੰਦੀਆਂ ਆ। ਇਹ ਤੁਸੀਂ ਵੀ ਜਾਣਦੇ ਆ ਤੇ ਮੈਂ ਵੀ ਜਾਣਦਾ ਆ। ਗੋਡ is one ਦਾ ਮਤਲਬ ਇਕੱਲਾ ਇਹ ਨਹੀਂ ਹੁੰਦਾ ਆਪਾਂ ਉਹਨੂੰ ਬੋਲਤਾ ਗੋਡ is one ਤੇ ਉਹ ਹੋ ਗਿਆ। ਜਦੋਂ ਸਾਨੂੰ ਦੂਜੇ ਨਾਲ ਖੜ੍ਹੇ ਹੋਣ ਦੀ ਲੋੜ ਪੈਂਦੀ, ਉਦੋਂ ਸਾਡਾ ਗੋਡ ਵੱਖਰਾ ਹੋ ਜਾਂਦਾ ਤੇ ਦੂਜੇ ਦਾ ਗੋਡ ਵੱਖਰਾ ਹੋ ਜਾਂਦਾ ਆ। ਇੱਕ ਸਿੰਪਲ ਜਿਹੀ ਗੱਲ ਆ ਜੀ, ਬੜੇ ਔਖੇ ਟਾਈਮਾਂ ਚੋਂ ਮਹਾਰਾਜ ਨੇ ਕੱਢ ਕੇ ਸਿੱਖੀ ਦੀ ਦਾਤ ਦਿੱਤੀ ਆ। ਉਹਦੇ ਵਿੱਚ ਗੁਰੂ ਸਾਹਿਬ ਨੇ ਇੱਕੋ ਗੱਲ ਸਮਝਾਈ ਆਪਾਂ ਪਾਣੀ ਕਹਿ ਕੇ ਪਾਣੀ ਨੂੰ ਪੀਂਦੇ ਆ, ਪਿਆਸ ਲੱਗੀ ਹੁੰਦੀ ਆ, ਉਹ ਪਿਆਸ ਬੁਝਾ ਦਿੰਦਾ ਆ। ਇੰਗਲਿਸ਼ ਦੇ ਵਿੱਚ ਵਾਟਰ ਕਹਿੰਦੇ ਆ ਤੇ ਉਹ ਵੀ ਪਿਆਸ ਹੀ ਬੁਝਾਉਂਦਾ ਆ। ਜੇ ਉਹਨੂੰ ਉਰਦੂ, ਅਰਬੀ, ਫਾਰਸੀ ਵਿੱਚ ਨੀਰ, ਆਬ, ਬਹੁਤ ਸਾਰੇ ਨਾਮ ਆ ਹਰੇਕ ਭਾਸ਼ਾ ਦੇ ਵਿੱਚ। ਉਹ ਕਰੂਗਾ ਕੀ, ਤੁਸੀਂ ਪੀਓਗੇ, ਤੁਹਾਡੀ ਪਿਆਸ ਬੁਝ ਜਾਊਗੀ ਜੀ। ਇਸੇ ਤਰ੍ਹਾਂ ਰੱਬ ਦਾ ਨਾਮ ਆ। ਗੁਰਬਾਣੀ ਇਸ ਗੱਲ ਦੀ ਗਵਾਹੀ ਭਰਦੀ ਆ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਇਸੇ ਤਰ੍ਹਾਂ ਜੇ ਤੁਹਾਡੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਚਾਹਤ ਆ, ਉਹਦੇ ਨਾਂ ਦੀ ਪਿਆਸ ਲੱਗੀ, ਉਹਦੇ ਨਾਂ ਦੀ ਭੁੱਖ ਲੱਗੀ ਆ, ਤਾਂ ਤੁਸੀਂ ਚਾਹੇ ਅੱਲਾ ਕਹਿ ਕੇ ਉਹਨੂੰ ਯਾਦ ਕਰ ਲਓ, ਤੁਹਾਡੇ ਅੰਦਰ ਦੀ ਪਿਆਸ ਬੁਝ ਜਾਣੀ, ਉਹਨੇ ਦਰਸ਼ਨ ਵੀ ਦੇ ਦੇਣੇ ਆ। ਤੁਸੀਂ ਸੱਚੇ ਹੋਣੇ ਚਾਹੀਦੇ। ਤਾਂ ਚਾਹੇ ਤੁਸੀਂ ਰਾਮ ਕਹਿ ਕੇ ਉਹਨੂੰ ਯਾਦ ਕਰ ਲਓ, ਚਾਹੇ ਵਾਹਿਗੁਰੂ ਕਹਿ ਕੇ ਯਾਦ ਕਰ ਲਓ, ਚਾਹੇ ਗੋਡ ਕਹਿ ਕੇ ਯਾਦ ਕਰ ਲਓ, ਉਹ ਤੁਹਾਡੇ ਅੰਦਰ ਦੀ ਜਿਹੜੀ ਪਿਆਸ ਹੈ ਉਹ ਬੁਝਾ ਦੂਗਾ, ਜੋ ਪਾਣੀ ਕਰਦਾ ਹੈ ਜੀ। ਤੇ ਪਾਣੀ ਨੂੰ ਵਾਟਰ ਕਹਿਣ ਦੇ ਨਾਲ ਉਹਦੀ ਹੋਂਦ ਨਹੀਂ ਖਤਮ ਹੁੰਦੀ। ਇਸੇ ਤਰ੍ਹਾਂ ਵਾਹਿਗੁਰੂ ਨੂੰ ਅੱਲਾ ਕਹਿਣ ਦੇ ਨਾਲ ਉਹਦੀ ਹੋਂਦ ਨਹੀਂ ਖਤਮ ਹੁੰਦੀ। ਤੇ ਜਿਹਨੂੰ ਵੀ ਤੁਸੀਂ ਮੰਨਦੇ ਆ, ਉਹਦੇ ਪੈਰਾਂ 'ਚ ਜਾ ਕੇ ਸੀਸ ਨਿਵਾ ਕੇ ਸ਼ੁਕਰਾਨਾ ਕਰਿਓ ਪੰਜਾਬ ਵਾਲਿਓ ਕਿ ਅੱਜ ਪੰਜਾਬ ਉੱਜੜਨ ਤੋਂ ਫੇਰ ਬਚ ਗਿਆ ਜੀ। ਤੇ ਇਹ ਤੋਂ ਵੱਧ ਸੱਚੀ ਮੈਨੂੰ ਗੱਲ ਨਹੀਂ ਆਉਂਦੀ, ਸ਼ੁਕਰਾਨਾ ਹੀ ਕਰ। ਬਹੁਤ ਬਹੁਤ ਸ਼ੁਕਰ ਆ ਮਹਾਰਾਜ ਤੇਰਾ, ਹੇ ਵਾਹਿਗੁਰੂ, ਹੇ ਅੱਲਾ, ਹੇ ਰਾਮ, ਤੁਸੀਂ ਸਾਰੇ ਗੁਰੂ ਪੀਰਾਂ ਨੇ ਹੱਥ ਦੇ ਕੇ ਇਸ ਪੰਜਾਬ ਨੂੰ, ਇਸ ਗੁਰੂਆਂ ਪੀਰਾਂ ਦੀ ਧਰਤੀ ਨੂੰ ਫੇਰ ਉੱਜੜਨ ਤੋਂ ਬਚਾ ਲਿਆ। ਚਾਹੇ ਉਹ ਲਹਿੰਦਾ ਪੰਜਾਬ ਹੋਵੇ ਤੇ ਚਾਹੇ ਚੜ੍ਹਦਾ ਪੰਜਾਬ ਹੋਵੇ ਜੀ, ਪੰਜਾਬ ਪੰਜਾਬ ਹੀ ਰਹਿਣਾ ਆ। ਸਿਆਸਤਦਾਨਾਂ ਨੇ ਜਿਹੜੀਆਂ ਇਹ ਵੰਡੀਆਂ ਪਾਈਆਂ ਆ, ਕਿਉਂਕਿ ਅਸੀਂ ਪ੍ਰਮਾਤਮਾ ਦੇ ਬੱਚੇ ਆ ਸਾਰੇ, ਪ੍ਰਮਾਤਮਾ ਨੇ ਇੱਕੋ ਧਰਤੀ ਬਣਾਈ ਸੀ। ਇਨਸਾਨ ਦੀ ਆਪਣੀ ਹਿੰਡ ਕਰਕੇ ਇਹ ਵੰਡੀ ਗਈ। ਅੱਜ ਦੇਸ਼ਾਂ ਤੋਂ ਫੇਰ ਉਹਦੇ ਸ਼ਹਿਰ ਬਣੇ, ਸ਼ਹਿਰਾਂ ਤੋਂ ਪਿੰਡ ਬਣੇ, ਪਿੰਡਾਂ 'ਚ ਘਰ, ਘਰਾਂ ਤੋਂ ਵੀ ਵੰਡੀਆਂ ਹੋ ਗਈਆਂ। ਅਸੀਂ ਕਿੱਥੇ ਖੜ੍ਹੇ ਆ? ਬਸ ਇਹੀ ਕਹਿਣਾ ਚਾਹੁੰਦਾ, ਸ਼ੁਕਰਾਨਾ ਕਰਿਓ ਆਪਣੇ ਆਪਣੇ ਗੁਰੂ ਪੀਰ ਦਾ। ਸੋ ਸਾਰੇ ਅੱਜ ਸੁੱਖ ਦੀ ਨੀਂਦ ਸੋਈਓ, ਲਾਈਟਾਂ ਨਹੀਂ ਬੰਦ ਕਰਨੀਆਂ ਪੈਣੀਆਂ ਤੇ ਕੱਲ੍ਹ ਨੂੰ ਆਪਣੇ ਘਰਦਿਆਂ ਦੇ ਨਾਲ ਇੰਜੋਏ ਕਰੋ, ਸੰਡੇ ਮਨਾਓ ਤੇ ਸੋਮਵਾਰ ਤੋਂ ਆਪਣੇ ਆਪਣੇ ਕੰਮਾਂ ਕਰਦੇ ਜਾਓ। ਇੰਨੀਆਂ ਕੁ ਬੇਨਤੀਆਂ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।